ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਬਿਲਕੁਲ ਅਮਰਕੋਟ ਦੇ ਲਾਗੇ ਆ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ ਪਿੰਡ ਚੀਮਾ। ਤੇ ਕਲੰਜਰ ਪਿੰਡ ਜਿਹੜੇ ਦੋਸਤੋ ਬਿਲਕੁਲ ਨਾਲ ਲੱਗਦੇ ਕਲੰਜਰ ਪਿੰਡ ਆ, ਦੂਰੀ ਥੋੜ੍ਹੀ ਆ। ਅਸਲਪੂਰੇ ਪਿੰਡ ਥੋੜ੍ਹੀ ਦੂਰੀ ਆ ਨਾਲ। ਤੇ ਵੀਰ ਅੰਮ੍ਰਿਤ ਦੇ ਕੋਲੇ ਆਏ ਆ ਇਸ ਘਰੋਂ ਦੋਸਤੋ। ਜੇਕਰ ਆਪਾਂ ਗੱਲ ਕਰੀਏ ਤੇ ਵੀਰ ਦਾ ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਡੇਲੀ ਰੂਟੀਨ ਦੇ ਵਿੱਚ ਤੁਸੀਂ ਮੰਨ ਸਕਦੇ ਹੋ ਵੀ ਆਉਂਦੇ ਆ। ਪੁਰਾਣੇ ਪਸ਼ੂ ਜਦੋਂ ਵਿਕਦੇ ਆ ਦੋਸਤੋ ਤਾਂ ਨਵਾਂ ਪਸ਼ੂ ਭਾਵੇਂ ਦੋ ਆ ਚਾਹੇ ਤਿੰਨ ਹੈਗਾ, ਉਹ ਜ਼ਰੂਰ ਇਸ ਘਰੇ ਆਉਂਦੇ ਆ। ਤੇ ਤੁਸੀਂ ਜ਼ਰੂਰ ਵਿਜ਼ਿਟ ਕਰਨੀ ਆ, ਤਸੱਲੀ ਨਾਲ ਜਿਹੜੀ ਨਰਕ ਪਰਖ ਕਰਕੇ ਪਸ਼ੂ ਆਪਣਾ ਖਰੀਦ ਸਕਦੇ ਹੋ, ਜਿਹੜਾ ਪਸ਼ੂ ਤੁਹਾਨੂੰ ਪਸੰਦ ਆਉਂਦਾ। 13 ਅਗਸਤ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 3:30 ਵਜੇ ਸ਼ਾਮ ਦਾ ਸਮਾਂ ਹੈਗਾ। ਪਸ਼ੂ ਟੋਟਲ ਜੇਕਰ ਆਪਾਂ ਗੱਲ ਕਰੀਏ ਤੇ ਵਹਿੜਾਂ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ। ਦੋ ਵੱਛੀਆਂ ਹੋਣਗੀਆਂ ਪਹਿਲੇ ਸੂਏ ਸੂਣੀਆਂ, ਇੱਕ ਤੀਜੇ ਸੂਏ ਵਹਿੜ ਹੋਊਗੀ, ਉਹ ਵੀ ਟੁੱਕੀ ਆ ਗੱਭਣ, ਤੇ ਇੱਕ ਡੇਅਰੀ ਦੇ ਮਤਲਬ ਡੇਅਰੀਆਂ ਵਾਲੇ ਜਿਹੜੇ ਵੀਰ ਨੇ ਉਹਨਾਂ ਦੇ ਮਤਲਬ ਦੀ ਇੱਕ ਮੱਝ ਵੀ ਹੈਗੀ ਆ। ਜੇਕਰ ਹੋਰ ਕਿਸੇ ਵੀਰ ਨੇ ਘਰੇ ਰੱਖਣ ਨੂੰ ਲੈਣੀ ਆ, ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਹੋਊਗਾ, ਵਾਜਬ ਰੇਟ ਹੋਊਗਾ। ਬਿਲਕੁਲ ਸੂਬਿਆਂ ਦੇ ਵਿੱਚ ਬੇਸ਼ੱਕ ਉੱਚੀ ਆ, ਪਰ ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ, ਅੰਮ੍ਰਿਤ ਦੇ ਨਾਲ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਬਾਕੀ ਜਿਹੜੇ ਵੀਰ ਲਾਈਕ, ਕਮੈਂਟ, ਸ਼ੇਅਰ ਕਰਦੇ ਆ, ਵੀਡੀਓ ਨੂੰ ਸਪੋਰਟ ਕਰਦੇ ਹੋ ਚੈਨਲ ਨੂੰ, ਤੇ ਉਹਨਾਂ ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਦੋਸਤੋ। ਇਸੇ ਤਰ੍ਹਾਂ ਤੁਸੀਂ ਜਿਹੜੀ ਆ ਲਾਈਕ, ਸ਼ੇਅਰ ਤੇ ਸਪੋਰਟ ਜ਼ਰੂਰ ਕਰਦੇ ਰਹੋ, ਠੀਕ ਆ ਜੀ। ਤੇ ਆਜੋ ਕਰਦੇ ਹਾਂ ਗੱਲਬਾਤ। ਅੰਮ੍ਰਿਤ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਭਰਾ?
ਵਧੀਆ ਵਧੀਆ, ਤੁਸੀਂ ਸੁਣਾਓ, ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ ਜੀ।
ਹਾਂਜੀ ਹਾਂਜੀ।
ਅੰਮ੍ਰਿਤ ਭਰਾ, ਪਸ਼ੂ ਅੱਜ ਚਾਰ ਨਗ ਨੇ ਤੇ ਚਾਰੇ ਗੱਭਣ।
ਹਾਂਜੀ। ਹਾਂਜੀ।
ਇੱਕ ਤਾਂ ਮੋਟੇ ਜਿਹੇ ਤੌਰ ਤੇ ਇਹ ਦੱਸਦੀ ਆ ਪਹਿਲਾਂ ਸਟਾਰਟਿੰਗ ਤੇ ਵੀ ਤਿੱਪਣ ਦੇ ਵਿੱਚ ਚਾਰੇ ਪਸ਼ੂਆਂ ਦੀ ਕੀ ਹੈਗੀ ਹੈ ਗੱਲਬਾਤ।
ਕੋਈ ਵੀਰ ਜੀ ਲਾਹਮੇ ਵਾਲੀ ਗੱਲ ਨਹੀਂ ਹੈਗੀ ਕਿਸੇ ਚੌਂ 'ਚ ਹੀ।
ਅੱਛਾ ਜੀ।
ਕੋਈ ਵੀ ਆਖਦੇ ਚਲੋ ਅੱਗੋਂ ਆਪਣੀ ਤਸੱਲੀ ਕਰਕੇ ਡੰਗਰ ਖੜਨਾ ਹੁੰਦਾ ਹੈ।
ਬਿਲਕੁਲ ਜੀ ਬਿਲਕੁਲ, ਉਹ ਤਾਂ ਆਪਾਂ ਹਰ ਵਾਰ ਕਹਿੰਦੇ ਆ ਵੀ ਹਰ ਵੀਰ ਨੂੰ ਆਪਣੀ ਰਿਕੁਐਸਟ ਹੀ ਹੁੰਦੀ ਹੈ ਵੀ ਪੈਸੇ ਲਾਉਣੇ ਆ ਯਾਰ, ਤਸੱਲੀ ਆ ਕੇ ਘਰੇ ਨਰਕ ਪਰਖ ਕਰੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਤਾਂ ਆਪੋ ਆਪਣੀ ਸੋਚ ਹੁੰਦੀ, ਜਿਸ ਤਰ੍ਹਾਂ ਵੀ ਕਿਸੇ ਨੂੰ ਸਹੀ ਜਾਪੇ ਆਪਦਾ ਇੱਥੇ ਆ ਜੇ, ਜਿਸ ਤਰ੍ਹਾਂ ਵੀ ਸਹੀ ਜਾਪੇ ਕਿਸੇ ਨੂੰ।
ਹੂੰ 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 ਵੀ ਆਨਲਾਈਨ ਵੀ ਜੇਕਰ ਕਿਸੇ ਨੇ ਚਲੋ ਕਰਨਾ ਸੌਦਾ ਤੇ ਉਹਨੂੰ ਵੀ ਜੋ ਦੱਸਿਆ ਜਾਊਗਾ ਸਹੀ ਹੋਊਗਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੇ ਦੋ ਵੱਛੀਆਂ ਪਹਿਲਾਂ ਨਾ ਸੂਣੀਆਂ।
ਹਾਂਜੀ ਹਾਂਜੀ।
ਠੀਕ ਆ ਭਰਾ ਜੀ, ਕਰੀਏ ਅੰਮ੍ਰਿਤ ਸਟਾਰਟ। ਪਹਿਲੇ ਨੰਬਰ ਤੇ ਆ ਵੱਛੀ ਦਿਖਾਈਏ।
ਹਾਂਜੀ।
ਤੇ ਮੂੰਹੋਂ ਦੰਦੋਂ ਕਿਵੇਂ ਆ ਜੀ ਇਹ?
ਛਿੱਗੀ ਵੀਰ ਜੀ ਮੂੰਹ ਹੈ।
ਮੂੰਹੋਂ ਦੰਦੋਂ ਦੋਸਤੋ ਛਿੱਗੀ ਆ ਤੇ ਪਹਿਲਣ ਪਲੂਣ ਵੱਛੀ ਨੇ ਸੂਣਾ। ਬਾਕੀ ਫੇਸ ਕੁਆਲਿਟੀ ਚੰਗੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜਰਾ, ਬੋਦੀ ਵਾਲੀ ਵੈੜ ਆ, ਠੀਕ ਆ। ਤੇ ਅੰਮ੍ਰਿਤ ਭਾਈ, ਦਿਨ ਹਜੇ ਕਿੰਨੇ ਕੁ ਲੈ ਜੂ?
ਹਫਤਾ 10 ਦਿਨ ਵੀਰ ਜੀ ਲੈ ਜੂਗੇ।
ਹਫਤਾ 10 ਦਿਨ ਹਜੇ ਲੈ ਜੂ ਭਰਾਵੋ। ਬਾਕੀ ਥਣ ਥੂਣ ਐਨ ਤਸੱਲੀ ਨਾਲ ਦੇਖ ਲਓ। ਸੋ ਜਿਹੜੇ ਵੀਰ ਨੇ ਘਰੇ ਪਸ਼ੂ ਰੱਖਣਾ, ਘਰੇਲੂ ਵੀਰ ਆ ਚਾਹੇ ਵਪਾਰੀ ਵੀਰ ਆ, ਜਿਹਨੇ ਅੱਗੇ ਵੀ ਆਪਦਾ ਕੋਈ ਨਫਾ ਕੱਢਣਾ ਦੋਸਤੋ, ਤੇ ਉਹ ਵੀ ਤੁਸੀਂ ਬੇਸ਼ੱਕ ਖਰੀਦ ਸਕਦੇ ਹੋ। ਘਰੇਲੂ ਵੀਰ ਨੇ ਖਰੀਦਣੀ ਤੇ ਬਿਲਕੁਲ ਤੁਸੀਂ ਆ ਤਸੱਲੀ ਨਾਲ ਦੇਖ ਲਓ, ਠੀਕ ਹੈ।
ਠੰਡੀ ਧੀਰੀ ਬਹੁਤ ਜ਼ਿਆਦੀ।
ਆ ਜੀ,
ਇੱਧਰ ਦੇਖੋ, ਕੋਈ ਚੱਕਰ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਆ। ਬਾਕੀ ਥਣ ਥੁਣ ਵੇਖ ਲਓ ਦੋਸਤੋ, ਨਖੇੜ ਸੋਹਣਾ ਹੈ, ਵੱਛੀ ਬਿਲਕੁਲ ਨਵੀਂ, ਪਹਿਲਾ ਸੂਆ ਸੂਣੀ ਆ ਤੇ ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਆ, ਠੀਕ ਆ। ਤੇ ਦੰਦੋਂ ਚਾਰ ਦੰਦਾਂ ਜੀ, ਛਿੱਗੀ ਆ।
ਛਿੱਗੀ ਛਿੱਗੀ ਛੇ।
ਸੌਰੀ ਦੋਸਤੋ, ਮੂੰਹੋਂ ਜੇਕਰ ਦੰਦੋਂ ਗੱਲ ਕਰੀਏ ਤਾਂ ਛਿੱਗੀ ਆ, ਠੀਕ ਆ। ਕੱਦ ਕਾਠੀ ਸੋਹਣਾ ਵੱਛੀ ਦਾ। ਅੱਗੇ ਜਿਵੇਂ ਜਿਵੇਂ ਸੂਵੇ ਦੂਜੇ ਜਾਊਗੀ ਦੋਸਤੋ, ਹੋਰ ਭਰਨਾ ਹੈ ਹਜੇ ਵੱਛੀ ਨੇ, ਠੀਕ ਆ। ਤੇ ਬਾਕੀ ਸਾਂਭ ਸੰਭਾਲ ਅੱਗੇ ਜਿਹੜਾ ਵੀਰ ਕਰੂਗਾ ਤੇ ਦੁੱਧ ਸੋਹਣਾ ਦੇ ਦੂਗੀ, ਪਾ ਦੂਗੀ ਦੁੱਧ ਸੋਹਣਾ, ਕਿਉਂਕਿ ਹਵਾਨਾ ਕਸਮਾਂ ਟਾਇਟ ਲੇਵੇ ਦੀ ਆ ਤੇ ਲੇਵਟੀ ਸੋਹਣੀ ਦਿਖਾਉਂਦੀ ਆ, ਠੀਕ ਆ। ਫੇਸ ਕੁਆਲਿਟੀ ਚੰਗੀ। ਲਿਓ ਜੀ, ਠੀਕ। ਅੰਮ੍ਰਿਤ ਵੀਰੇ ਕੀ ਮੁੱਲ ਫਿਰ ਕਰਦਾ ਇਹਦਾ?
ਮੁੱਲ ਵੀਰ ਜੀ 42,000 ਕਰਦੇ ਇਹਦਾ।
42।
ਹਾਂਜੀ।
ਤੇ ਲੈ ਦੇ
ਹਜ਼ਾਰ ਮਾਨਤਾਨ ਕਰ ਦਾਂਗੇ, 41,000 ਦੀ ਵੈੜ ਦੇ ਦਾਂਗੇ।
41 ਦੀ।
ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ ਮਾਨਤਾਨ।
ਠੀਕ ਹੈ ਜੀ, ਉਹਦੇ ਚੋਂ ਵੀ ਕੋਈ ਛੋਟ ਛੱਪਾ ਹੋ ਜੂ। ਠੀਕ ਹੈ ਵੀਰੇ, 41,000 ਜਿਹੜਾ ਦੋਸਤੋ ਲੈ ਦੇ ਆ ਤੇ ਉਹਦੇ ਚੋਂ ਵੀ ਥੋੜਾ ਬਹੁਤਾ ਕੋਈ ਗੁੰਜਾਇਸ਼ ਹੋਈ ਤੇ ਉਹ ਤੁਸੀਂ ਦੇਖ ਲਿਓ, ਠੀਕ ਆ।
ਹਾਂਜੀ
ਜਿੰਨਾ ਵੀ ਹੋ ਸਕਦਾ ਹੋਇਆ ਜ਼ਰੂਰ ਹੋ ਜਾਊਗਾ। ਬਾਕੀ ਥਣ ਥੁਣ ਬਿਲਕੁਲ ਮੁੱਠੀ ਵਾਲਾ ਥਣ ਆ ਦੋਸਤੋ, ਕੋਈ ਛੋਟਾ ਜਿਹਾ ਥਣ ਨਹੀਂ। ਵੱਛੀ ਬਿਲਕੁਲ ਹੱਥੀਂ ਚਵਾਈ ਕਰੂਗਾ ਜਿਹੜਾ ਵੀਰ, ਕੋਈ ਔਖਿਆਈ ਨਹੀਂ ਆਊਗੀ, ਬਿਲਕੁਲ ਸੌਖੇ ਤਰੀਕੇ ਨਾਲ ਤੁਸੀਂ ਚਵਾਈ ਕਰੋਗੇ। ਬਾਕੀ ਇਹ ਹੋ ਗਈ ਦੋਸਤੋ ਪਹਿਲੇ ਨੰਬਰ ਤੇ ਮੂੰਹੋਂ 6 ਦੰਦ ਵੱਛੀ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਇਹ ਆਪਾਂ ਵਹਿੜ ਦਿਖਾਉਣੀ ਆ, ਇਹ ਵੀ ਅੰਮ੍ਰਿਤ ਭਰਾ ਪਹਿਲਣੀ ਆ, ਪਹਿਲਣੀ ਵਹਿੜ ਜਿਹੜੀ ਦੋਸਤੋ ਇਹ ਸੋਹਣੀ ਆ, ਠੀਕ ਆ।
ਹਾਂਜੀ, ਪਹਿਲਾਂ ਨਹੀਂ ਵੀਰ ਜੀ ਵੀ।
ਥਣ ਥੁਣ ਕੁਆਲਿਟੀ ਵਾਲਾ ਪੂਰਾ, ਇਹਦਾ ਵੀ ਮੁੱਠੀ ਵਾਲਾ ਥਣ ਆ, ਹਵਾਨਾ ਕਾਫੀ ਸੋਹਣਾ ਹੈਗਾ, ਬਿਲਕੁਲ ਇੱਕ ਮਟਕੇ ਜਿਹੇ ਵਾਂਗੂ ਜਿਹੜਾ ਦੋਸਤੋ ਪਸ਼ੂ ਨੇ ਹਵਾਨਾ ਲੇਵਾ ਤਿਆਰ ਕੀਤਾ, ਠੀਕ ਆ। ਬਲੇਡਰ ਬਣਾਇਆ।
ਇਹ ਵੀ ਵੀਰ ਜੀ ਬਹੁਤ ਠੰਡੀ ਧੀਰੀ, ਦੇਖੋ
ਲਓ ਜੀ,
ਤਿੱਪਨ ਤੁੱਪਣ ਬੜੀ ਵੈੜ ਆ। ਹਾਂਜੀ,
ਟਿੱਪਣ ਵੀਰ ਕਹਿੰਦਾ ਵੀ ਇੱਕ ਨੰਬਰ ਆ ਜੀ, ਠੀਕ ਆ। ਆਹ ਦੇਖੋ ਤੇ ਸੀਲ ਸਾਊ ਆ, ਆਹ ਕਰੋ ਚੈੱਕ ਜੀ, ਠੀਕ ਹੈ ਜੀ। ਜਿਵੇਂ ਮਰਜ਼ੀ ਬੈਠੇ ਰਹੋ, ਜਿਵੇਂ ਮਰਜ਼ੀ ਚਵਾਈ ਕਰ ਲੂਗਾ, ਕੋਈ ਭੈਣ ਚਵਾਈ ਕਰ ਲੇ, ਆਉਣ ਵਾਲੇ ਸਮੇਂ 'ਚ ਕੋਈ ਬੱਚਾ ਵੀ ਬਹਿ ਕੇ ਚਵਾਈ ਕਰ ਲੇ। ਠੰਡੇ ਸੀਲ ਸੌ ਪਸ਼ੂ ਦੀ ਜਿਹੜੀ ਦੋਸਤੋ ਖਾਸੀਅਤ। ਤੇ ਅੰਮ੍ਰਿਤ ਭਰਾ ਇਹ ਮੂੰਹ ਦੰਦੋਂ ਵੇਖਿਆ ਛਿੱਗੀ ਆ, ਨਵੀਆਂ ਵੱਛੀਆਂ।
ਛਿੱਗੀ ਵੀਰ ਜੀ ਵੀ। ਹਾਂਜੀ,
ਤੇ ਦਿਨ ਹਜੇ ਕਿੰਨੇ ਕੁ ਕੱਢਦੀ ਆ?
ਹਫ਼ਤਾ 10 ਦਿਨ ਵੀਰ ਜੀ ਵੀ ਲੈ ਜੂਗੀ।
ਲੈ ਜੂ।
ਹਾਂਜੀ
ਕੀ ਥੋੜੀ ਉਮੀਦ ਹੋਰ ਵੀ ਹੈਗੀ ਹਫਤੇ ਦੇ ਵਿੱਚ, ਜਿਵੇਂ ਜਿਵੇਂ ਦਿਨ ਅੱਗੇ ਲੈ ਜਾਊ, ਕੋਈ 2-4 ਦਿਨ 5 ਦਿਨ ਕੱਢਦੇ, ਹਵਾਨਾ ਹੋਰ ਵੀ ਭਰੂ,
ਵੀਰ ਜੀ, ਕੋਈ 2 ਦਿਨ ਪਹਿਲਾਂ ਵੀ ਸੂ ਸਕਦੀ, ਕੋਈ 2 ਦਿਨ ਉੱਤੇ ਵੀ ਲੈ ਸਕਦੀ ਆ।
ਹਵਾਨਾ ਭਰ ਜੂ ਹੋਰ, ਹਨਾ।
ਬਹੁਤ ਚੰਗੀ ਵੱਛੀ ਬਣੂਗੀ। ਹਾਂਜੀ,
ਆਹ ਦੇਖੋ ਸਫਾਈ ਬਹੁਤ ਆ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਕਹਿ ਲਈਏ ਨਾ ਵੀ ਐਕਸਟਰਾ ਕਿਸੇ ਤਰ੍ਹਾਂ ਦਾ ਕੋਈ ਸਰੂ, ਕਿਸੇ ਤਰ੍ਹਾਂ ਦਾ ਕੋਈ ਬੱਚਾ ਨਹੀਂ ਲੱਗਾਗਾ। ਚਾਰ ਥਾਣਾ, ਚਾਰੇ ਥਾਣਾ ਸੋਹਣੀ ਸਪੇਸ ਆ, ਮੁੱਠੀ ਵਾਲਾ। ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ।
ਪਹਿਲੀਆਂ ਵੀਡੀਓ ਦੇ ਵਿੱਚ ਵੀ ਦੋਸਤੋ ਵੱਛੀਆਂ ਦਿਖਾਈਆਂ ਸੀ, ਬਿਲਕੁਲ ਲਵੀਆਂ ਜੀਆਂ ਤੇ ਪਹਿਲੇ ਨਾਲ ਪਲੂਨ ਵੱਛੀਆਂ ਆਈਆਂ ਸੀਗੀਆਂ ਪਹਿਲੀਆਂ ਇੱਕ ਦੋ ਵੀਡੀਓ ਦੇ ਵਿੱਚ। ਸੋ ਉਹ ਵੀ ਚੰਗੀਆਂ ਸੋਹਣੀਆਂ ਵੱਛੀਆਂ ਸੀ, ਬਿਲਕੁਲ ਤਿਆਰੀ ਦੇ ਉੱਤੇ ਸੀ, ਕਾਫੀ ਡਿਮਾਂਡ ਰਹੀ ਸੀਗੀ। ਤੇ ਅੱਜ ਵੀ ਫਿਲਹਾਲ ਜਿਹੜੀਆਂ HF ਵੱਛੀਆਂ ਨੇ ਤੇ ਬਿਲਕੁਲ ਬਰੀਡ ਦੇ ਵਿੱਚ ਆ, ਲੇਪਟੀ ਚੰਗੀ ਆ। ਤੇ ਅੱਗੇ ਜਿਵੇਂ ਆਪਾਂ ਸਿਆਲ ਦੇ ਪੱਖ ਨੂੰ ਵੇਖੀਏ, ਅੱਗੇ ਬਿਲਕੁਲ ਦਿਨ ਵੀ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੇ ਠੰਡੇ ਆ ਜਾਣੇ ਆ। ਤੇ ਜਿੰਨੀ ਗਰਮੀ ਸੀਗੀ ਹਾਫ ਤੋਂ ਆਪਾਂ ਵੱਧ ਕਹਿ ਲਈਏ ਵੀ ਸਮਾਂ ਜਿਹੜਾ ਉਹ ਬਤੀਤ ਹੋ ਗਿਆ, ਕੱਟਿਆ ਗਿਆ। ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਜ਼ਿਆਦਾ ਗਰਮੀ ਮਨਾਉਣ ਜਾਂ ਕੁਛ ਇਸ ਤਰ੍ਹਾਂ ਦੀ ਗੱਲ। ਤੇ ਸੋਹਣੀ ਅੱਗੇ ਰੁੱਤ ਹੈਗੀ ਆ ਆਉਣ ਵਾਲੇ ਸਮੇਂ ਦੀ। ਤੇ ਅਮਰਤ ਕੀ ਲੈਣ ਦੇਣ ਦਾ?
48,000 ਦੀ ਵੀਰ ਜੀ ਵੱਛੀ ਦੇ ਦਾਂਗੇ।
48 ਦੀ।
ਹਾਂਜੀ ਹਾਂਜੀ।
ਠੀਕ ਹੈ। ਤੇ ਉਹਦੇ ਚੋਂ ਕੋਈ ਪਿਆਰ ਮੁਹੱਬਤ
ਕਰਦਾਂਗੇ ਵੀਰ ਜੀ ਛੋੜ ਛੱਪਾ।
ਜ਼ਰੂਰ ਕਰ ਦਿਓ। ਹਾਂਜੀ।
ਹਾਂਜੀ।
ਸੋ 48,000 ਦੀ ਆ ਦੋਸਤੋ ਵੈੜ, ਪਹਿਲਾ ਸੂਆ ਸੋਹਣੀ ਆ। ਜਿਹੜੇ ਵੀਰ ਨੂੰ ਪਸੰਦ ਆਊਗੀ ਆਪਦੀ ਅੱਖੀ ਜ਼ਰੂਰ ਵੇਖ ਲਿਓ। ਹਾਈਟ ਪੂਰੀ ਸੋਹਣੀ ਆ, ਵੱਡੀ ਹਾਈਟ ਆ। ਇਹ ਇੱਥੇ ਆਇਆ ਕੋਈ ਵੀਰ ਇਹ ਨਹੀਂ ਹੋਊਗਾ ਵੀ ਕੋਈ ਛੋਟੀ ਦਰਮਿਆਨੀ ਜੀ ਨਿਕਲ ਆਵੇ, ਠੀਕ ਆ। ਦੂਰੋਂ ਦਰਾਡੇ ਆਉਣਾ ਸਾਰੇ ਵੀਰਾਂ ਨੇ। ਤੇ ਹਾਈਟ ਸੋਹਣੀ ਆ, ਫੱਬ ਦੀ ਪੂਰੀ ਆ। ਅੱਗੇ ਥੋੜ੍ਹੀ ਸੇਵਾ ਦੀ ਲੋੜ ਆ, ਸੇਵਾ ਹੋ ਗਈ ਤੇ ਬਿਲਕੁਲ ਸੂਣ ਤੋਂ ਬਾਅਦ ਸਰੀਰ ਭਰ ਗਿਆ ਦੋਸਤੋ ਤੇ ਪੂਰੀ ਵੱਡੀ ਵੈੜ ਜਾਪੂਗੀ, ਠੀਕ ਆ। ਤੇ 48,000 ਦੀ ਲੈ ਦੇ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਗਾਂ ਦਿਖਾਉਣੇ ਆ। ਸੂਇਆਂ ਦੇ ਵਿੱਚ ਬੇਸ਼ੱਕ ਤੀਜੇ ਵੀ ਹੋ ਜੇ, ਚੌਥੇ ਵੀ ਹੋ ਜੇ, ਪਰ ਪੁੱਛ ਲੈਂਦੇ ਆ। ਅਮਰਤ ਕਿੰਨਵਾਂ ਸੂਆ ਸੂ ਅਗਲੀ ਆ?
ਤੀਜੇ ਵੀਰ ਜੀ ਸੋਣਾ ਵਰਗੀ।
ਤੀਜਾ।
ਹਾਂਜੀ।
ਸਮਾਂ ਕਿੰਨਾ ਕੁ ਲੈ ਜੂਗੀ?
15 ਦਿਨ ਵੀਰ ਜੀ ਨੇ ਲੈ ਜਾਣੇ। ਹਾਂਜੀ।
ਤੇ ਤਿੱਪਣ ਤੁੱਪਣ ਸ਼ਾਇਦ ਹੀ ਆ ਨਾ।
ਪੂਰੀ ਵੀਰ ਜੀ ਓਕੇ, ਸ਼ਾਇਦ ਹੀ ਆ।
ਠੀਕ, ਚਾਰੇ ਥਣ ਵਹਿ ਵਗਦੇ ਆ।
ਵਗਦੇ ਵਗਦੇ ਪੂਰੇ।
ਠੀਕ ਆ। ਆਹ ਵੇਖੋ ਜੀ, ਤੀਜੇ ਨੰਬਰ ਤੇ ਬੇਸ਼ੱਕ ਸੂਬੇ ਦੇ ਵਿੱਚ ਦੋਸਤੋ ਵੀਰਾਂ ਦਾ ਵੀ ਤੀਜਾ ਸੂਆ ਮੰਨ ਕੇ ਖਰੀਦੀ ਆ, ਠੀਕ ਆ। ਤੇ ਬਾਡੀ ਬਣਤਰ ਤੁਸੀਂ ਆਹ ਵੈੜ ਦੀ ਗਾਂ ਦੀ ਵੇਖ ਲਓ, ਮੂੰਹ ਮੱਥਾ ਵੀ ਤੁਹਾਨੂੰ ਆਹ ਦਿਖਾਵਾਂਗੇ, ਤੋੜ ਕੇ ਵੀ ਦਿਖਾਵਾਂਗੇ ਤਸੱਲੀ ਦੇ ਨਾਲ। ਆਹ ਫੇਸ ਕੁਆਲਿਟੀ ਆ, ਕੰਨ ਕੁੰਨ ਬਿਲਕੁਲ ਸਾਈਜ਼ ਵਿੱਚ ਜਿਵੇਂ ਥੋੜ੍ਹਾ ਜਿਹਾ ਛੋਟਾ ਜਿਹਾ ਬਿਲਕੁਲ ਕੰਨ ਸਾਈਜ਼ ਹੈਗਾ। ਤੀਜਾ ਸੂਆ ਆਪਦੀ ਸਮਝ ਤੁਸੀਂ ਵੇਖ ਲਿਓ, ਠੀਕ ਆ। ਮੰਨ ਕੇ ਤੀਜਾ ਸੂਆ ਲਈ ਆ, ਬਾਕੀ ਚੌਥਾ ਮੰਨ ਲਓ, ਤੀਜਾ ਮੰਨ ਲਓ, ਤੁਹਾਡੀ ਜਿਹੜੀ ਆਪਦੀ ਸੋਚ ਸਮਝ ਆ। ਹਜੇ ਅਮਰਤ ਵੀਰ ਕਿੰਨੇ ਕੁ ਦਿਨ ਘੱਟੋ ਘੱਟ ਵੀ ਆਈਡੀਆ?
15 ਦਿਨ ਵੀਰ ਜੀ ਆਪਾਂ ਨੂੰ ਆਪਾਂ ਮੰਨਦੇ ਆ, ਕੋਈ ਉੱਤੇ ਵੀ 2-4 ਦਿਨ ਲੈ ਸਕਦੀ ਆ।
15 ਦਿਨ। ਢਿੱਲ ਢੁੱਲ ਬੜੀ ਹੈ, ਇਹ ਤਾਂ ਮੈਨੂੰ ਲੱਗਦਾ ਵੀ ਮਾੜਾ ਲਾਈ ਪਈ ਹੈ ਥੋੜ੍ਹੀ ਜਿਹੀ ਆ, ਬਣੂ ਬਣੂ ਕਾਫੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ, ਇੱਧਰ ਦੇਖੋ ਢਿੱਲ ਢੁੱਲ ਬਹੁਤ ਜ਼ਿਆਦਾ ਹੀ ਆ ਤੇ ਠੰਡੀ ਬਹੁਤ ਜ਼ਿਆਦਾ ਹੈ।
ਵੇਖੋ। ਲਓ ਜੀ। ਘੱਟ ਤੋਂ ਘੱਟ ਵੀ ਆਪਾਂ ਦੁੱਧ ਕਾਊਂਟ ਕਰੀਏ ਤੇ ਚਲੋ ਬਾਕੀ ਆਉਣ ਵਾਲਾ ਸਮੇਂ ਤੇ ਡਿਪੈਂਡ ਆ, ਭਰਿਆ ਭਾਂਡਾ ਹਜੇ ਤੇ ਵੀ 14-15 ਲੀਟਰ ਇਹਨੂੰ ਕੁਛ ਨਹੀਂ ਹੁੰਦਾ,
ਹਾਂਜੀ ਹਾਂਜੀ। ਕੋਈ ਵੀ ਨਹੀਂ ਵੀਰ ਜੀ ਨੂੰ ਕੁਛ ਨਹੀਂ ਆਂਦਾ।
ਹਨਾ।
ਅੱਗੋਂ ਗਾਂਹ ਮੌਸਮ ਵੀ ਠੰਡਾ ਹੋ ਜਾਣਾ।
ਚਲੋ ਆਪਾਂ ਕੋਈ ਜ਼ਿਆਦਾ ਦੀ ਨਾ ਕਹਿੰਦੇ ਵੀ, ਬਾਕੀ 15 14 14 ਲੀਟਰ ਤੱਕ ਚਵਾ ਦੂਗੀ ਵੈਸੇ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਓ ਜੀ ਖੁੱਲ੍ਹ ਗਏ। ਤੇ ਆਹ ਦੋਸਤੋ ਗਾਂ ਤੁਸੀਂ ਵੇਖ ਸਕਦੇ ਹੋ, 15 ਦਿਨ ਹਜੇ ਖੁੱਲ੍ਹੇ ਡੁੱਲੇ ਲੈਂਦੀ ਆ, ਠੀਕ ਆ ਜੀ। ਹਵਾਨਾ ਭਰੂਗੀ ਹਜੇ, ਢਿੱਲ ਢੁੱਲ ਨਾਰਮਲੀ ਤੁਹਾਨੂੰ ਸਮਝ ਆ ਜਾਊਗੀ ਵੀ ਢਿੱਲ ਕਾਫੀ ਆ।
ਠੀਕ ਆ। ਬਾਕੀ ਚਾਲ ਢਾਲ ਵੇਖ ਲਓ, ਕੋਈ ਤੋਰੇ ਦੇ ਵਿੱਚ ਫਰਕ ਨਹੀਂਗਾ। ਬੇਸ਼ੱਕ ਕੋਈ 10 ਕਰਮ ਆਪਦੀ ਤੋਰ ਕੇ ਤਸੱਲੀ ਨਾਲ ਜ਼ਰੂਰ ਵੇਖਿਓ, ਜਿਹੜੇ ਵੀਰ ਨੇ ਖਰੀਦਣੀ ਆ ਵੇਖ ਸਕਦੇ ਹੋ, ਠੀਕ ਆ ਜੀ। ਤੇ ਚਾਰੇ ਥਾਣਾ ਬੇਸ਼ੱਕ ਜਿਹੜਾ ਕੋਈ ਵੀਰ ਪਹਿਲ ਜਿਹੜੀ ਆ, ਮੈਂ ਦੋਸਤੋ ਹਰ ਵਾਰ ਕਹਿੰਦਾ ਹੁੰਦਾ ਵੀ ਆਪਦੀ ਘਰ ਵਿਜ਼ਿਟ ਕਰਿਆ ਕਰੋ। ਜਿਹੜੇ ਵੀਰ ਨੇ ਕੋਈ 2 ਪੈਸੇ ਲਾਉਣੇ ਆ, ਚਾਹੇ 10 ਲਾਉਣੇ ਆ, ਚਾਹੇ ਲੱਖ ਲਾਉਣਾ, ਉਹ ਆਪਦੀ ਘਰੇ ਵਿਜ਼ਿਟ ਕਰਕੇ ਆਪਦਾ ਪਸ਼ੂ ਜਿਹੜਾ ਖਰੀਦਣਾ ਉਹਦੀ ਪਰਖ ਜ਼ਿੰਮੇਵਾਰੀ ਨਾਲ ਜ਼ਰੂਰ ਕਰਿਆ ਕਰੋ। ਤੇ ਅੰਮ੍ਰਿਤ, ਲੈਣ ਦੇਣ ਦਾ ਭਰਾ ਕਿੱਥੋਂ ਕੁ ਤੱਕ?
27,000 ਵੀਰ ਜੀ ਮੁੱਲ ਕਰਦੇ ਆ, 1000 ਮਾਨਤਾਨ ਕਰ ਦਾਂਗੇ।
ਹਾਂਜੀ, 26 ਦੀ।
ਹਾਂਜੀ, 26 ਜਾਂ 500 ਛੱਡ ਦਾਂਗੇ, ਹੋਰ ਦੱਸੋ।
ਠੀਕ ਹੈ ਜੀ, 26 25.5 ਦੀ।
ਹਾਂਜੀ, 25.5 ਦੇ ਦਾਂਗੇ। ਹਾਂਜੀ,
ਠੀਕ ਹੈ ਭਰਾ, 25,500 ਦੇ ਵਿੱਚ ਦੋਸਤੋ ਇਹ ਵੈੜ ਵੀਰਾਂ ਦਾ ਦੇ ਦਾਂਗੇ, ਗਾਂ ਦੇ ਦਾਂਗੇ ਵੀ 10 15 15 ਦਿਨ ਹਜੇ ਲੈ ਜੂ ਸਮਾਂ, ਬਾਕੀ ਆਪਦੀ ਸਮਝ ਵੇਖ ਲਿਓ, ਠੀਕ ਹੈ। ਜਿਹੜੇ ਵੀਰ ਨੇ ਘਰੇ ਰੱਖਣੀ ਆ ਤੇ 25,500 ਦੇ ਵਿੱਚ ਤੁਹਾਨੂੰ ਇਹ ਗਾਂ ਦਿੱਤੀ ਜਾਊਗੀ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਆ ਡੇਅਰੀ ਦੇ ਮਤਲਬ ਲਈ ਮੈਂ ਜ਼ਿਕਰ ਕੀਤਾ ਸੀ, ਇੱਕ ਮੱਝ ਵਿਕਾਊ ਆ। ਸੂਏ ਤੁਸੀਂ ਆਪਦੀ ਹਿਸਾਬ ਨਾਲ ਵੇਖ ਲਿਓ, ਬਾਕੀ ਦੰਦ ਪ੍ਰੋਪਰ ਹੈਗੇ ਆ, ਫਰੰਟ ਵਾਲੇ ਦੰਦ ਜਿਹੜੇ ਦੋਸਤੋ ਪੂਰੇ ਆ। ਕਸਾਈ ਮਾੜੀ ਮੋਟ ਸਟਾਰਟ ਹੋਈ ਹੈ ਜੇ, ਸ਼ੁਰੂ ਹੋਈ ਹੈ, ਪਰ ਮੱਝ ਇੱਕ ਵਾਰੀ ਤੁਹਾਨੂੰ ਮੈਂ ਪ੍ਰੋਪਰ ਦਿਖਾ ਦਿੰਦਾ। ਪਤਲੇ ਚੰਮ ਦੇ ਵਿੱਚ ਆ, ਬਿਲਕੁਲ ਪਤਲਾ ਪਿੰਡਾ, ਤੇ ਦਿਨ ਹਜੇ ਲੈਂਦੀ ਆ, ਸੱਜਰ ਗੱਭਣ ਆ, ਬਿਲਕੁਲ ਤਿਆਰੀ ਦੇ ਉੱਤੇ ਆ, ਲਾਹੇ ਪਈ ਆ। ਹਵਾਨੇ ਦੇ ਵਿੱਚ ਜਿਹੜੀਆਂ ਧਾਰਾਂ ਦੋਸਤੋ ਪਾਉਣੀਆਂ ਸ਼ੁਰੂ ਕਰਤੀਆਂ ਨੇ, ਤੇ ਬਣ ਦੇ ਵਿੱਚ ਦਿਨ ਹਜੇ, ਸੂਣ ਦੇ ਵਿੱਚ ਦਿਨ ਪੁੱਛ ਲੈਂਦੇ ਆ। ਅੰਮ੍ਰਿਤ, ਕਿੰਨੇ ਦਿਨ ਹਜੇ ਲੈਂਦੀ ਏ?
ਹਫ਼ਤਾ 10 ਦਿਨ ਵੀਰ ਜੀ ਵੀ ਲੈ ਜੂ, 10 ਦਿਨ ਹੀ ਲੈ ਜੂ ਮੈਂ।
ਤੇ ਸੂਬੇ ਪੰਜਵੇਂ ਵੀ ਹੋ ਸਕਦੀ, ਛੇਵੇਂ ਵੀ ਹੋ ਸਕਦੀ, ਚੌਥੇ ਵੀ ਹੋ ਸਕਦੀ।
ਉਹ ਵੀਰ ਜੀ ਚਲੋ ਆਪੋ ਆਪਣੀ ਸੋਚ ਆ, ਆਪਾਂ ਛੇਵੇਂ ਮੰਨ ਕੇ ਲਈ ਆ।
ਪੰਜਵੇਂ ਛੇਵੇਂ ਮੰਨ ਕੇ ਲਈ ਸੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਭਰਾ। ਤੇ ਛੇਵਾਂ ਸੂਬਾ ਦੋਸਤੋ, ਮੈਨੂੰ ਲੱਗਦਾ ਵੀ ਬਾਈ ਛੇਵਾਂ ਸੂਬਾ ਆਇਆ ਹੀ ਪਹਿਲੀ ਵਾਰ ਹੈ।
ਹਾਂਜੀ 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 ਹਾਂਜੀ
ਅੰਮ੍ਰਿਤ, ਸਹੀ ਗੱਲ ਹੈ ਨਾ ਵੀ? ਵੈਸੇ ਪਸ਼ੂ ਤਾਂ ਬੜੇ ਚਲੋ ਵੇਚੇ ਆ ਜਾਂ ਵੀਡੀਓ ਤੋਂ ਭੈਣ ਭਰਾ ਵੇਚਦੇ ਹੋਣਗੇ, ਪਰ ਪੰਜਵਾਂ ਛੇਵਾਂ ਸੂਬਾ ਕਹਿਣਾ ਵੀ ਘਬਰਾਉਂਦੇ ਆ, ਡਰਦੇ ਆ, ਪਰ ਉਹੋ ਜਿਹਾ ਪਸ਼ੂ ਫਿਰ ਉਹਨੇ ਰੇਟ ਤੇ ਦਿੱਤਾ ਜਾਵੇ ਤਾਂ ਬੜੀ ਚੰਗੀ ਗੱਲ ਆ, ਠੀਕ ਆ।
ਹਾਂਜੀ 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 ਹਾਂਜੀ
ਤੇ ਉਹ ਸੂਆ ਲਗਾਉਣ ਦੇ ਨਾਲ ਫਿਰ ਰੇਟ ਸੱਜਣਾ ਝੋਟੀਆਂ ਪਹਿਲਾਂ ਨਾ ਦੂਜਣਾ ਦਾ ਮੰਗ ਲੈਂਦੇ ਆ, ਉਹ ਗਲਤ ਗੱਲ ਆ, ਠੀਕ ਆ।
ਹਾਂਜੀ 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 ਹਾਂਜੀ।
ਬਾਕੀ ਫਿਲਹਾਲ ਦੋਸਤੋ ਛੇਵੇਂ ਸੂਬੇ ਵੀਰ ਅੰਮ੍ਰਿਤ ਕਹਿੰਦਾ ਵੀ ਆਪਾਂ ਮੰਨ ਕੇ ਜਿਹੜੀ ਇਹ ਮੱਝ ਖਰੀਦੀ ਆ, ਦੰਦ ਪ੍ਰੋਪਰ ਆ ਦੋਸਤੋ। ਕੋਈ ਇੱਥੇ ਆ ਗਏ ਤੁਸੀਂ ਇਹ ਨਹੀਂ ਹੋਊਗਾ ਕੋਈ ਦੰਦ ਡਿੱਗਿਆ ਜਾਂ ਹਨਾ ਵੀ ਵਿਚਲੇ ਦੰਦ ਕੋਈ ਹੈਗੇ ਨਹੀਂ ਮੂੰਹ ਦੇ ਵਿੱਚ। ਤੇ 10 ਦਿਨ, 15 ਦਿਨ, 12 ਦਿਨ ਇੱਥੇ ਕੁ ਸਮਾਂ ਲੈ ਜਾਊਗੀ, 10 ਤੋਂ 12 ਕੁ ਦਿਨ, ਠੀਕ ਹੈ ਜੀ। ਤੇ ਹਵਾਨਾ ਲੇਵਾ ਤੁਸੀਂ ਵੇਖ ਸਕਦੇ ਹੋ, ਤੇ ਧਾਰ ਵੀਰ ਬਿਲਕੁਲ ਥਾਣਾ ਹੈ ਪੂਰੇ ਪੋਲੇ ਵਰਦੇ, ਤਿੱਪਣ ਤੁੱਪਣ ਭਰਾ ਕਹਿੰਦਾ ਵੀ ਬਿਲਕੁਲ ਪੋਲੀ ਆ।
ਪੂਰੇ ਪੂਰੇ ਵੀਰ ਜੀ।
ਤੇ ਬਾਕੀ ਚਾਲ ਚੂਲ ਤੁਸੀਂ ਪੂਰੀ ਤਸੱਲੀ ਨਾਲ ਵੇਖ ਲਓ ਜੀ, ਠੀਕ ਆ। ਤੇ ਪੇਟ ਵਾਲੇ ਪਾਸਿਓਂ ਪੂਰੀ ਭਾਰੀ ਹੈ, ਠੀਕ ਹੈ ਜੀ, ਪੇਟ ਭਾਰਾ ਬਿਲਕੁਲ। ਉੱਪਰੋਂ ਪਸ਼ੂ ਜਿਵੇਂ ਮੋਟੇ ਤੌਰ ਤੇ ਮੈਂ ਤੁਹਾਨੂੰ ਦੱਸ ਦਿੰਦਾ ਦੋਸਤੋ ਵੀ ਜਿਵੇਂ ਜਿਵੇਂ ਸੂਬਿਆਂ ਦੇ ਵਿੱਚ ਪਸ਼ੂ ਹੁੰਦਾ, ਥੋੜ੍ਹਾ ਜਿਹਾ ਸਿਹਤ ਵਾਲੇ ਪੱਖ ਤੋਂ ਜਿਹਨੇ ਪਸ਼ੂ ਨੇ ਦੁੱਧ ਹੀ ਸਾਰੀ ਉਮਰ ਦਿੱਤਾ ਹੋਵੇ ਦੋਸਤੋ, ਕਾਫੀ ਟਾਈਮ ਦੁੱਧ ਹੀ ਦਿੱਤਾ ਹੋਵੇ, ਸੂਬੇ ਚਵਾਏ ਹੋਣ, ਉਹ ਪਸ਼ੂ ਕਿਤੇ ਨਾ ਕਿਤੇ ਸਿਹਤ ਦੇ ਉੱਤੇ ਵੀ ਫਰਕ ਪੈਂਦਾ, ਠੀਕ ਹੈ ਜੀ। ਜਿੰਨਾ ਕੁ ਪਾਵਾਂਗੇ ਓਨਾ ਦੁੱਧ ਪਸ਼ੂ ਜਿਹੜਾ ਦੇ ਦਿੰਦਾ, ਠੀਕ ਆ। ਬਾਕੀ ਆਹ ਤੁਸੀਂ ਮੱਝ ਵੇਖ ਸਕਦੇ ਹੋ, ਛੇਵੇਂ ਸੂਬੇ ਦੇ ਵਿੱਚ ਬਾਈਆਂ ਦਾ ਵੀ ਸੂਣੀ ਆ, ਠੀਕ ਆ। ਥਣ ਥੁਣ ਸਾਈਜ਼ ਵਿੱਚ ਇੱਕ ਬਰਾਬਰ ਆ, ਕੋਈ ਇਹ ਨਹੀਂ ਹੈਗਾ ਕੋਈ ਥਣ ਨਾ ਚੱਲੂਗਾ, ਪੂਰੇ ਚਾਰੇ ਥਣ ਚੱਲਦੇ ਆ। ਆਪਦੀ ਤਸੱਲੀ ਤੁਸੀਂ ਕਰ ਲੈਣੀ ਘਰ ਪਹੁੰਚ ਕਰਕੇ, ਠੀਕ ਹੈ ਜੀ। ਆਹ ਦੇਖੋ, ਤੋਰਾ ਤਾਰਾ ਚੰਗਾ। ਸੋ ਆਹ ਮੱਝ ਆ ਵੀਰ ਦੇ ਕੋਲ, ਜਿਹਦੇ ਰੇਟ ਭਾਅ ਬੱਤਰ 'ਚ ਫਿੱਟ ਬਹਿੰਦੀ ਹੋਈ ਉਹ ਹੀ ਤੁਸੀਂ ਖਰੀਦ ਸਕਦੇ ਹੋ। ਮੁੱਲ ਪੁੱਛਦੇ ਆ। ਅੰਮ੍ਰਿਤ, ਕੀ ਲੈਣ ਦੇਣ ਦਾ ਵੀਰੇ ਤੇ ਡਿਮਾਂਡ ਦੱਸ ਦੇ, ਇੱਕ ਲੈ ਦੇ ਦੱਸ ਦੇ ਵੀ ਇੱਥੋਂ ਕੁ ਤੱਕ ਜਿਹੜਾ ਲਾਸਟ ਕਿਸੇ ਭੈਣ ਭਰਾ ਲਈ ਹੈ।
ਡਿਮਾਂਡ ਵੀਰ ਜੀ ਕਰਦੇ ਵਾ 45,000, 500 ਮਾਨਤਾਨ ਕਰ ਦਾਂਗੇ।
ਹਾਂਜੀ, 500।
ਹਾਂਜੀ।
ਠੀਕ ਹੈ ਜੀ।
ਹੋਰ 500 ਛੱਡ ਦਾਂਗੇ, 44 ਦੀ ਦੇ ਦਾਂਗੇ।
44,000 ਦੀ।
ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ, 45 ਦੇ ਵਿੱਚੋਂ ਦੋਸਤੋ 1000 ਵੀਰ ਨੇ ਛੋਟ ਛੱਪਾ ਕਰਤਾ, ਠੀਕ ਹੈ। ਕਹਿੰਦਾ ਵੀ 44,000 ਦੀ ਜਿਹੜੀ ਆ ਉਹ ਲਾਸਟ ਲੈ ਦੇ ਕਰ ਦਾਂਗੇ, ਠੀਕ ਹੈ ਜੀ। ਬਾਕੀ ਆਹ ਥਣ ਜੇ ਪੂਰੇ ਚੱਲਦੇ ਆਪਦਾ ਬਿਲਕੁਲ ਨੀਰਾ ਜਿਹੜਾ ਦੋਸਤੋ ਸ਼ਹਿਦ ਆ, ਤੁਸੀਂ ਤਿੱਪ ਕੇ ਕੱਢੋਗੇ ਤੇ ਚੌਂ ਥਣਾਂ ਦੇ ਵਿੱਚੋਂ ਤਸੱਲੀ ਕਰ ਲਿਓ, ਠੀਕ ਆ। ਅੱਜ ਵੀਰ ਅੰਮ੍ਰਿਤ ਦੇ ਕੋਲ ਨਗ ਸੀ ਜਿਹੜੇ ਦੋਸਤੋ, ਉਹ ਇਹੋ ਚਾਰ ਨਗ ਸੀਗੇ, ਠੀਕ ਹੈ, ਤੇ ਤਿੰਨ ਵਹਿੜਾਂ ਤੇ ਦੋ, ਇੱਕ ਤੁਹਾਨੂੰ ਜਿਹੜੀ ਹੈ ਮੱਝ ਦਿਖਾਤੀ ਹੈ। ਸੋ ਪਸ਼ੂ ਹਰ ਵਾਰ ਜਿਹੜੇ ਦੋਸਤੋ ਚੰਗੇ ਆ, ਪਸ਼ੂ ਆਪੋ ਆਪਣੀ ਜਗ੍ਹਾ ਤੇ ਸਾਰੇ ਚੰਗੇ ਹੁੰਦੇ ਆ ਤੇ ਅੱਜ ਵੀ ਬਿਲਕੁਲ ਪਸ਼ੂ ਸਾਫ ਸੁਥਰੇ ਆ। ਜ਼ਰੂਰ ਤੁਸੀਂ ਕੰਟੈਕਟ ਕਰ ਲਿਓ, ਨੰਬਰ ਆਪਾਂ ਲਾ ਦਿੰਦੇ ਆ। ਅੰਮ੍ਰਿਤ, ਬੋਲਿਓ ਨੰਬਰ ਵੀਰ।
62838 38526।
ਹਾਂਜੀ, ਠੀਕ ਹੈ ਵੀਰ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਅੰਮ੍ਰਿਤ, ਪਿੰਡ ਚੀਮੇ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਨੇੜੇ ਅਮਰਕੋਟ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।